ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਹੜੇ ਮੁੱਦਿਆਂ ਤੇ ਕਰ ਰਹੇ ਹੋ?
ਹਾਂਜੀ ਮੈਡਮ।
ਹਾਂਜੀ ਮੈਡਮ।
ਹਾਂਜੀ।
ਅੱਜ ਦੀ ਅਸੀਂ ਸਾਰੇ ਕੌਂਸਲਰ ਬੁਲਾਏ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨਾਲ ਮੀਟਿੰਗ ਸੀਗੀ ਮੇਰੀ ਕਿ ਅਸੀਂ ਕੰਮ ਨੂੰ ਕੰਮ ਦੇ ਵਿੱਚ ਆਪਣੇ ਚ ਹੋਰ ਤੇਜ਼ੀ ਲਿਆਣੀ ਆ ਕੰਪੇਨ ਦੇ ਵਿੱਚ। ਇੱਕ ਉਹਨਾਂ ਨੂੰ ਹੌਸਲਾ ਹੋ ਜਾਂਦਾ ਜਦੋਂ ਅਸੀਂ ਮਿਲਦੇ ਆ ਸਾਰੇ ਕੌਂਸਲਰਾਂ ਨੂੰ ਔਰ ਮਿਲ ਕੇ ਫਿਰ ਸਾਰੇ ਕੰਮ ਕਰਦੇ ਆ।
ਮੈਡਮ,
ਕਿਹੜੇ ਮੁੱਦੇ ਲੈ ਕੇ ਤੁਸੀਂ ਜਨਤਾ ਜਾ ਰਹੇ ਹੋ?
ਦੇਖੋ, ਮੁੱਦੇ ਤਾਂ ਜਿਹੜੇ ਪਹਿਲਾਂ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ ਆ, ਉਹ ਕੰਮ ਕਰ ਚੁੱਕੇ ਆ ਔਰ ਹੁਣ ਇਲੈਕਸ਼ਨ ਸ਼ੁਰੂ ਹੋਈ ਆ ਔਰ ਮੁੱਦੇ ਪਬਲਿਕ ਨੇ ਦੱਸਣੇ ਆ। ਜੇ ਮੈਂ ਮੁੱਦੇ ਦੱਸੂਗੀ ਤੇ ਪਬਲਿਕ ਕੋ ਕੋਈ ਕੀ ਪੁੱਛੂਗੀ?
ਨਹੀਂ, ਜਿਸ ਤਰ੍ਹਾਂ ਤੁਸੀਂ ਮੋਦੀ ਦੀਆਂ ਉਪਲ- ਉਪਲਬਧੀਆਂ ਗਿਣਾਉਂਦੇ ਆ, ਸੋਮ ਪ੍ਰਕਾਸ਼ ਦੀਆਂ ਕਿਹੜੀਆਂ ਐਸੀਆਂ ਉਪਲਬਧੀਆਂ ਜਿਹੜੀਆਂ ਜਨਤਾ ਨੂੰ ਪ੍ਰਭਾਵਿਤ ਕਰਨ?
ਦੇਖੋ, ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ ਪੰਜ ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ?
ਮੈਂ ਦੇਖੋ ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਆ ਔਰ ਕੰਪੀਟੀ ਕਿਸੇ ਕੋਈ ਵੀ ਕੰਪੀਟੀਸ਼ਨ ਨਹੀਂ ਹੈ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਵਿੱਚ ਤਾਂ ਇਸ ਗੱਲ ਦਾ ਅਹ, ਬਹੁਤ ਜ਼ਿਆਦਾ ਰੋਸ ਹੈ ਕਿ ਪੰਜ ਸਾਲ ਤਾਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕ ਰੂਟ ਹੁੰਦਾ ਹੈਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ ਹੁਸ਼ਿਆਰਪੁਰ ਵਿੱਚ ਆਏ ਆ। ਰੈਸਟ ਹਾਊਸ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਦੇ- ਉਹ ਇਹ ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਲੋਕਾਂ 'ਚ ਰੋਸ ਲੋਕਾਂ 'ਚ ਰੋਸ ਕਿਉਂ ਆ
ਦੇਖਿਆ ਜਾਵੇ ਪਿੰਡਾਂ ਵਿੱਚ ਪਿੰਡਾਂ ਵਿੱਚ ਵਿਰੋਧ ਹੋ ਰਿਹਾ ਬੀਜੇਪੀ ਦਾ, ਕਿੱਦਾਂ ਕਿੱਦਾਂ ਵੋਟਾਂ ਨੂੰ ਕਿੱਦਾਂ ਕਰਾਂਗੇ?
ਵਿਰੋਧ ਕਰ ਰਹੇ ਆ।
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ। ਇਹ ਆਪਣਾ ਇੱਕ ਵਿਸ਼ਵਾਸ ਹੁੰਦਾ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਸੋਮ ਪ੍ਰਕਾਸ਼ ਜੀ ਖੜੇ ਹੋਏ ਆ ਔਰ ਉਹਨਾਂ ਨੂੰ ਵੀ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਮੇਰਾ ਵਿਰੋਧ ਨਹੀਂ ਕਰੂਗੇ।
ਵਿਜੇ ਸਾਂਪਲਾ ਨੇ ਦੋਸ਼ ਲਾਏ ਆ ਕਿ ਕਹਿੰਦੇ ਮੇਰੀ ਵਿਰੋਧੀ ਧਿਰ ਆ, ਉਹਨਾਂ ਨੇ ਮੇਰੇ ਤੇ ਜਿਹੜੇ ਗਲਤ ਚਾਰਜ ਲਗਾਏ ਆ ਕਦੇ, ਚਾਹੇ ਉਹ ਲੇਡੀਜ਼ ਨੂੰ ਲੈ ਕੇ, ਚਾਹੇ ਉਹ ਕਰਪਸ਼ਨ ਨੂੰ ਲੈ ਕੇ। ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀ ਨੂੰ ਵੀ ਚੈਲੰਜ ਕਰ ਦਿੱਤਾ ਹੋਇਆ, ਦੋ ਟੂਕ ਕਿਹਾ ਕਿ ਪਾਰਟੀ ਉਹਨਾਂ ਦੇ ਨਾਮ ਨਸ਼ਰ ਕਰੇ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ ਔਰ ਅਸੀਂ ਕਿਸੇ ਦੇ ਲਈ ਸਾਡੇ ਮੂੰਹ ਤੋਂ ਕਦੀ ਕਦੀ ਨਹੀਂ ਸੁਣੋਗੇ ਕਿ ਅਸੀਂ ਕਿਸੇ ਲਈ ਕੁਝ ਬੋਲ ਸਕਦੇ ਹਾਂ।
ਤੁਸੀਂ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ ਉਹਨਾਂ ਨੂੰ?
ਦੇਖੋ, ਪਾਰਟੀ ਹਾਈ ਕਮਾਂਡ ਜਾ ਰਹੀ ਹੈ ਉਹਨਾਂ ਕੋਲ, ਉਹ ਪੂਰੀ ਕੋਸ਼ਿਸ਼ ਕਰ ਰਹੀ ਹੈ।
ਆਪਣੀ ਇੰਡਸਟਰੀ ਨੂੰ ਕੀ ਕਹੋਗੇ?
ਦੇਖੋ,
ਬਹੁਤ ਪਿੱਛੇ ਹੈ ਜਿਹੜੀ ਹੁਸ਼ਿਆਰਪੁਰ ਦੀ ਇੰਡਸਟਰੀ।
ਇੱਥੋਂ ਤੱਕ ਕਿ ਸੋਮ ਪ੍ਰਕਾਸ਼ ਜੀ ਉਹਨਾਂ ਕੋਈ ਹੀ ਮਹਿਕਮਾ ਅੱਜ
ਮੇਰੀ
ਇੰਡਸਟਰੀ ਦਾ ਸੀਗਾ, ਪਰ ਅੱਜ ਤੱਕ ਹੁਸ਼ਿਆਰਪੁਰ
ਤੱਕ ਜ਼ੀਰੋ ਇੰਡਸਟਰੀ ਆਈ, ਮੈਨੂੰ ਲੱਗਦਾ ਉਹਨਾਂ ਦੇ ਕਾਰਜਕਾਲ 'ਚ।
ਦੇਖੋ, ਜਿਹੜੇ ਪਿਛਲੇ ਪੰਜ ਸਾਲ ਸੀਗੇ ਉਹ ਚ ਅੱਧਾ ਸਮਾਂ ਤੇ ਜਿਹੜਾ ਆ ਕਰੋਨਾ ਦੇ ਵਿੱਚ ਨਿਕਲ ਗਿਆ। ਤੁਸੀਂ ਵੀ ਦੇਖਿਆ ਕਿ ਬਹੁਤ ਮਾੜਾ ਸਮਾਂ ਸੀ ਔਰ ਅੱਧਾ ਸਮਾਂ ਹੀ ਸੀ ਜਿਹੜਾ ਕੰਮ ਕਰਨ ਲਈ ਮਿਲਿਆ, ਔਰ ਉਹਦੇ ਵਿੱਚ ਉਹਨਾਂ ਨੇ ਜਿੰਨੇ ਕੰਮ ਕਰ ਸਕਦੇ ਸੀ ਉਹਨਾਂ ਨੇ ਕੀਤੇ ਆ। ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਤੁਹਾਨੂੰ ਦੱਸਿਆ ਕਿ ਜੋ ਪਬਲਿਕ ਕਹੂਗੀ ਉਹ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਈ ਵੱਡੀ ਰੈਲੀ 'ਚ ਕੋਈ ਵੱਡਾ ਲੀਡਰ ਵੀ ਆਉਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਵਿੱਚ?
ਬਿਲਕੁਲ ਆਊਗੇ ਜੀ।
ਮਤਲਬ ਪਿਛਲੀ ਵਾਰੀ ਅ, ਪੁਰਹਿਰਾ ਚ ਵਿਰੋਧ ਹੋਇਆ ਸੀਗਾ ਜੀ ਅ, ਜਦੋਂ ਸੁਣੋ ਸੁਣੋ ਛੇ ਮਹੀਨੇ ਤੋਂ ਹੁਸ਼ਿਆਰਪੁਰ ਆਏ ਹੋ ਜੀ।
ਜੇ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਇੱਕ ਇੱਕ ਕਾਰਿਆਕਰਤਾ ਨੂੰ ਮੈਂ ਮਿਲ ਰਹੀ ਹਾਂ, ਇਸੇ ਕਰਕੇ ਅੱਜ ਕਾਉਂਸਲਰ ਵੀ ਬੁਲਾਏ ਸੀਗੇ।
नहीं मैडम, ਤੁਸੀਂ
ਕਿੰਨੇ
ਔਰ
फर्स्ट टाइम इलेक्शन कैसे लड़ रहे हो? अभी तो कह रहे हो सोम प्रकाश जी ने बड़ा काम किया है।
ਦੇਖੋ, ਸੋਮ ਪ੍ਰਕਾਸ਼ ਹੀ ਇਲੈਕਸ਼ਨ ਲੜਦੇ ਸੀ, ਸੋਮ ਪ੍ਰਕਾਸ਼ ਹੀ ਇਲੈਕਸ਼ਨ ਲੜਦੇ ਸੀ, ਮੈਂ ਉਹਨਾਂ ਦੀ ਪਿੱਛੇ ਕੰਪੇਨ ਸੰਭਾਲਦੀ ਸੀ, ਪੂਰਾ ਕੰਮ ਕਰਦੀ ਸੀ ਉਹਨਾਂ ਦੇ ਨਾਲ, ਕੋਸ਼ਿਸ਼ ਕੀਤੀ ਆ ਸੋਸ਼ਲ ਵਰਕਰ ਬਣ ਕੇ ਕੰਮ ਕਰਨ ਦੀ।
जी
ਚਲੋ ਤੁਸੀਂ ਫਗਵਾੜਾ 'ਚ ਕੀਤਾ, ਹੁਸ਼ਿਆਰਪੁਰ ਲਈ ਕੀ ਕੀਤਾ ਜੀ?
ਦੇਖੋ, ਫਗਵਾੜੇ ਤੋਂ ਫਗਵਾੜੇ ਤੋਂ ਉਹਨਾਂ ਨੇ ਦੋ ਵਾਰੀ ਐਮਐਲਏ ਦੀ ਇਲੈਕਸ਼ਨ ਲੜੀ ਸੀ, ਉਹਨਾਂ ਲੋਕਾਂ ਦਾ ਵੀ ਹੱਕ ਸੀ, ਇਸੇ ਕਰਕੇ ਉੱਥੇ ਸਾਡਾ ਰੈਜ਼ੀਡੈਂਸ ਸੀ।
ਇਹੀ ਗੱਲ ਨੂੰ ਤਾਂ ਲੋਕਾਂ ਦੇ ਵਿੱਚ ਰੋਸ ਆਉਣ ਅੱਜ ਤੱਕ।
ਇਹ ਰੈਜ਼ੀਡੈਂਸ ਪੰਜ ਸਾਲ ਤੋਂ ਆ ਮੇਰੇ ਕੋਲ, ਪੰਜ ਸਾਲ ਤੋਂ ਇਹੀ ਕੋਲ ਹੀ ਹੈ।
मैडम, लोकसभा लोकसभा हुशियारपुर का हेडक्वार्टर हुशियारपुर है।
ਔਰ ਜਿਹੜਾ ਹੈ ਰੈਜ਼ੀਡੈਂਸ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣੀ ਹੈ ਕਿ ਇਹ ਹੁਸ਼ਿਆਰਪੁਰ ਵਿੱਚ ਹੀ ਰਹੂਗਾ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਲੋਕਾਂ ਨਾਲ ਵੀ ਇੱਕ ਸਾਡਾ, ਜਿਨ੍ਹਾਂ ਨੇ ਸਾਨੂੰ ਦੋ ਵਾਰੀ ਜਿਤਾਇਆ, ਉਹਨਾਂ ਨਾਲ ਵੀ ਇੱਕ ਵਿਸ਼ਵਾਸ ਸੀ ਉਹਨਾਂ ਨੂੰ ਵੀ ਕਿ ਅਸੀਂ ਇਹਨਾਂ ਨੂੰ ਇੱਕ ਵਾਰ ਤੀਜੀ ਵਾਰੀ ਫਿਰ ਜਿਤਾਇਆ ਤੇ ਸਾਨੂੰ ਛੱਡ ਕੇ ਨਹੀਂ ਜਾਊਗੇ, ਪਰ ਉਹਨਾਂ ਨੇ ਪੂਰਾ ਟਾਈਮ ਹੁਸ਼ਿਆਰਪੁਰ ਨੂੰ ਦਿੱਤਾ
मैडम
ਅੱਛਾ, ਮੈਡੀਕਲ ਕੀ ਕਰਨਾ
ਆ। ਇਹ ਇਹ ਸਵਾਲ ਤੁਸੀਂ ਪੰਜਾਬ ਸਰਕਾਰ ਨੂੰ ਜਾ ਕੇ ਕਰੋ ਜਿਨ੍ਹਾਂ ਨੂੰ ਫੰਡ ਮਿਲ ਚੁੱਕਾ ਹੈ।
मैडम, साहब कैसे दूर करोगे? कोई उनका समर्थक यहाँ पे नजर नहीं आ रहा। इवन की भारत भूषण वर्मा वाइस प्रेसिडेंट हैं, अश्विनी वोरी वाइस प्रेसिडेंट हैं, उनका लड़का जो है वो भाजपा भाजपा का जिला प्रधान है, वो सब सबने दूरी बना के रखी है।
ਜ਼ਿਲ੍ਹਾ ਪ੍ਰਧਾਨ ਯੁਵਾ ਮੋਰਚਾ ਦਾ
क्या आपको लगता है
देखो, मैंने आपको बता दिया कि सीनियर लीडरशिप है जो वो लगी हुई है, उनको बोल रहे हैं और मुझे भी आस है कि वो जरूर काम करेंगे पार्टी के लिए।
ਦੇਖੋ ਤਾਂ ਲੋਕਲ ਲੈਵਲ ਤੇ ਕੰਮ ਹੈ ਨਾ।
मिलेंगे, सभी को मिलेंगे।
क्या एजेंडा क्या होगा?
पब्लिक से पूछ के करते हैं, जो पब्लिक की डिमांड होती है। हम खुद वादे कर ले और बाद में वो निभाए ना, वो वादे नहीं होते हैं।
ਪਬਲਿਕ ਤੋਂ ਬੋਲਤੀ ਸੋਮ ਪ੍ਰਕਾਸ਼ ਜੀ ਆਏ ਨਹੀਂ ਅੱਜ ਤੱਕ ਮਰੇ।
ਤੁਹਾਡੇ ਜਿਹੜੇ ਕਾਰਜਕਰਤਾ
किस चीज का, किस देश मोदी जी कहाँ से कहाँ ले गए, आप लोगों को भी पता है।
ਜਿਹੜੇ ਮੈਡਮ ਤੁਸੀਂ ਕੋਈ ਕਾਰਿਆਕਰਤਾ ਹੈ ਤੁਹਾਡੇ।
ये सब कुछ मीडिया को पता होता है।
ਮੈਡਮ ਇੱਕ
कर रहा है भारतवर्ष कितनी तरक्की कर रहा है, आपको भी पता है। पहले फॉरेन कंट्री में कोई नाम नहीं लेता था, अब पहले भारतवर्ष का, भारत का नाम लिया जाता है, नाम लिया जाता है सभी। आपने देखा होगा सभी कंट्री में, आप भी देखते हो, मैं भी देखती हूँ, सारे लोग देखते हैं, इसीलिए मोदी मोदी करते हैं ना, भारतीय जनता पार्टी करते हैं ना।
मैडम, क्या लगता है आपको तीन सौ सत्तर का कितना लाभ मिलेगा आपको? लग रहा है आपको ऐसा?
देखो, जो राम मंदिर है वो सभी का है, कोई पार्टी का नहीं है, पर उसका सौभाग्य बनाने का जो है वो भारतीय जनता पार्टी को मिला है। राम जी बाहर बैठे थे, हम लोग घरों में थे और ये पाँच सौ सालों बाद राम जी अपने घर में गए हैं। इस बात से खुशी होनी चाहिए सभी को, सियासत नहीं होनी चाहिए उस पर।
ਮੈਡਮ, ਜਿੰਨੇ ਇਹ ਇਹ ਤਾਂ ਠੀਕ ਹੈ ਜੀ, ਨਹੀਂ ਕੰਪੇਨ ਚੱਲ ਰਹੀ ਹੈ, ਉਹ ਤਿੰਨ ਸੌ ਸੱਤਰ, ਰਾਮ ਮੰਦਿਰ ਔਰ ਸੀਏਏ ਲੈ ਕੇ ਚੱਲ ਰਹੀ ਹੈ। ਕਿਤੇ ਵੀ ਸੋਮ ਪ੍ਰਕਾਸ਼ ਜੀ ਦਾ ਲੋਕਲ ਲੈਵਲ ਦੇ ਉੱਤੇ ਉਹ ਦਿਖਾਈ ਨਹੀਂ ਦਿੰਦਾ ਵੀ ਉਹਨਾਂ ਨੇ ਕੋਈ
ਤਾਂ ਤੁਹਾਡੇ ਵਿੱਚ ਹੀ ਆ। ਤੁਹਾਡੇ ਘਰ ਦੇਖੋ, ਦੋ ਮੰਤਰੀ ਨਾਲ ਬੈਠੇ ਆ ਮੇਰੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ। ਇਹ ਨਹੀਂ ਹੈ ਕਿ ਕੰਮ ਨਹੀਂ ਹੋਏ, ਕੰਮ ਹੋਏ ਆ।
ਚਾਰਟ ਬਣਾ ਕੇ ਰੱਖੋ।
ਬੇਟਾ ਵੀ ਮੇਰਾ, ਪਰ ਮੈਂ ਉਹ ਪੜ੍ਹਨਾ ਨਹੀਂ ਚਾਹੁੰਦੀ, ਮੈਂ ਨਹੀਂ ਪੜੂੰਗੀ। ਉਹ ਪੰਦਰ ਹੁਸ਼ਿਆਰਪੁਰ ਵਾਲਾ वो भी बन जाएगा, क्यों नहीं बनेगा? जब फगवाड़ा हुशियारपुर वाला बन रहा है।
ਸੁਣਦੇ ਨੂੰ ਕਹਿ ਰਹੇ
ਦਸ ਸਾਲ।
देखो, फगवाड़ा हुशियारपुर वाला आप देखोगे जाके, मटेरियल आ चुका, मैं भी देख के निकलती हूँ, मशीनरी आ चुकी है।
आज तक का बॉर्डर आगे आगे नहीं बढ़ा तो आप
और दे-
ਅੱਜ ਦਿੱਲੀ ਹਾਈ ਕੋਰਟ ਵੱਲੋਂ ਇੱਕ ਬਹੁਤ ਮਹੱਤਵਪੂਰਨ ਟਿੱਪਣੀਆਂ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ, ਜਿਹੜੇ ਕਰਪਸ਼ਨ ਘੁਟਾਲਿਆਂ ਦੇ ਜੁਰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਤਿਹਾੜ ਜੇਲ੍ਹ 'ਚ, ਉਹਨਾਂ ਤੇ ਕੀਤੀਆਂ। ਤੁਹਾਨੂੰ ਯਾਦ ਹੋਏਗਾ ਕਿ ਕੁਝ ਪਟੀਸ਼ਨਾਂ ਪਈਆਂ ਸੀ ਪਹਿਲੇ, ਉਹਨਾਂ ਨੇ ਕਿਹਾ ਸੀ ਵੀ ਕੇਜਰੀਵਾਲ ਸੀਐਮ ਦੀ ਕੁਰਸੀ ਤੇ ਬੈਠ ਕੇ ਜੇਲ੍ਹ ਚੋਂ ਕਿੱਦਾਂ ਚਲਾ ਸਕਦਾ, ਉਹਨੂੰ ਸੀਐਮ ਦੀ ਕੁਰਸੀ ਤੋਂ ਲਾਹਿਆ ਜਾਵੇ। ਉਹਨਾਂ ਪਟੀਸ਼ਨਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਵੀ ਸਾਡਾ ਕੰਮ ਨਹੀਂ ਆ, ਲੈਫਟੀਨੈਂਟ ਗਵਰਨਰ ਜਾਂ ਰਾਸ਼ਟਰਪਤੀ ਇਹ ਦੇਖੇਗਾ। ਬਿਲਕੁਲ ਸਹੀ ਕਿਹਾ ਸੀ। ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਉਹਦੇ ਬਾਅਦ ਆਈ ਆ। ਉਹ ਇਸ ਕਰਕੇ ਆਈ ਆ ਕਿ ਦੋ ਲੱਖ ਤੋਂ ਉੱਪਰ ਵਿਦਿਆਰਥੀ ਜਿਹੜੇ ਸੀਗੇ ਦਿੱਲੀ ਦੇ, ਜਿਹੜਾ ਕਿ ਬੜੇ ਦਾਅਵੇ ਕਰਦੇ ਆ ਇਹ ਵੀ ਅਸੀਂ ਬਹੁਤ ਅੱਛੀ ਸਿੱਖਿਆ ਦਿੰਦੇ ਆ, ਬਹੁਤ ਵਧੀਆ ਸਕੂਲ ਆ, ਉਹਦਾ ਪੋਲ ਖੁੱਲਦਾ ਪਿਆ ਕਿ ਦੋ ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਆ, ਉਹਨਾਂ ਨੂੰ ਕਿਤਾਬਾਂ ਨਹੀਂ ਮਿਲੀਆਂ ਜਿਹੜਾ ਸਰਕਾਰ ਦਿੰਦੀ ਸੀ, ਉਹਨਾਂ ਨੂੰ ਬਸਤੇ ਨਹੀਂ ਮਿਲੇ, ਉਹਨਾਂ ਨੂੰ ਵਰਦੀਆਂ ਨਹੀਂ ਮਿਲੀਆਂ, ਉਹਨਾਂ ਨੂੰ ਸਟੇਸ਼ਨਰੀ ਨਹੀਂ ਮਿਲੀ ਔਰ ਉਹਨਾਂ ਦੀ ਪੜ੍ਹਾਈ ਬਿਲਕੁਲ ਹਾਲਟ ਹੋਈ ਪਈ ਆ। ਤੇ ਅਖੀਰ ਲੋਕਾਂ ਨੇ ਤੰਗ ਆ ਕੇ ਸਰਕਾਰ ਕੋਲੋਂ ਮਿੰਨਤਾਂ ਕਰਨ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ। ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਇਹ ਕਿਉਂ ਨਹੀਂ ਤੁਸੀਂ ਦੇ ਰਹੇ? ਉੱਥੇ ਉਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਦਿੱਲੀ ਦੇ ਸ਼ਹਿਰੀ ਵਿਕਾਸ ਮੰਤਰੀ ਸੌਰਭ ਭਾਰਦਵਾਜ ਦਾ, ਜਿਨ੍ਹਾਂ ਨੇ ਇਹ ਕਿਹਾ ਕਿ ਇਹ ਪੰਜ ਕਰੋੜ ਤੋਂ ਉੱਪਰ ਦੇ ਫੈਸਲੇ ਜਿਹੜੇ ਆ, ਉਹ ਸਟੈਂਡਿੰਗ ਕਮੇਟੀਆਂ ਕਰਦੀਆਂ ਆ ਤੇ ਸਟੈਂਡਿੰਗ ਕਮੇਟੀਆਂ ਬਣੀਆਂ ਨੇ ਕਿਉਂਕਿ ਕੇਜਰੀਵਾਲ ਦਿੱਲੀ 'ਚ।
ਮੈਂ ਹੈਰਾਨ ਆ ਕਿ ਕੇਜਰੀਵਾਲ ਆਪਣੀ ਵਾਈਫ ਨੂੰ ਸੰਦੇਸ਼ ਦਿੰਦੇ ਆ, ਕੋਈ ਪਾਣੀ ਤੋਂ ਬਗੈਰ ਨਾ ਰਵੇ, ਕੋਈ ਸਕੂਲ ਨਾ ਬੰਦ ਹੋਵੇ, ਕੋਈ ਅਹ, ਇੱਕ ਇਮੋਸ਼ਨਲ ਲੋਕਾਂ ਦੀ ਬਲੈਕਮੇਲਿੰਗ ਕਰਦੇ ਆ, ਦੋ ਤਿੰਨ ਮੈਸੇਜ ਆਪਣੀ ਵਾਈਫ ਦੇ ਥਰੂ ਪੜ੍ਹਾ ਕੇ, ਔਰ ਕਹਿੰਦੇ ਮੈਂ ਸਰਕਾਰ ਦਿੱਲੀ ਚੋਂ ਚਲਾਉਂਗਾ, ਅਹ, ਜੇਲ੍ਹ ਚੋਂ ਚਲਾਉਂਗਾ। ਤੇ ਇਹ ਸਟੈਂਡਿੰਗ ਕਮੇਟੀਆਂ ਕਿਉਂ ਨਹੀਂ ਬਣੀਆਂ? ਇਹਦਾ ਕਾਰਨ ਕੀ ਹੈ? ਜਾਂ ਉਹਨਾਂ ਕੋਲ ਪੈਸਾ ਨਹੀਂ ਹੈ ਜਿਹੜਾ ਖਰਚਿਆ ਜਾਣਾ, ਜਾਂ ਉਹਨਾਂ ਦੀ ਇੱਛਾ ਨਹੀਂ ਹੈ, ਜਾਂ ਉਹਨਾਂ ਨੂੰ ਚਿੰਤਾ ਨਹੀਂ, ਜਾਂ ਉਹਨਾਂ ਦਾ ਜਿਹੜੇ ਪੂਰੇ ਫਫੜੇਬਾਜ਼ੀ ਸੀ ਵੀ ਅਸੀਂ ਬਹੁਤ ਵਧੀਆ ਐਜੂਕੇਸ਼ਨ ਦੇ ਰਹੇ ਹਾਂ, ਉਹ ਟੋਟਲ ਇੱਕ ਵੋਟ ਬੈਂਕ ਦੀ ਰਾਜਨੀਤੀ ਸੀ। ਅਸਲ ਦੇ ਵਿੱਚ ਕੁਝ ਪਿਕਚਰ ਹੋਰ ਆ। ਉਹ ਪਹਿਲਾਂ ਵੀ ਕਈ ਵਾਰੀ ਉਹ ਪਿਕਚਰ ਜਿਹੜੀ ਨੰਗੀ ਹੋ ਚੁੱਕੀ ਆ। ਉੱਥੇ ਸਕੂਲ ਦੀ ਬਿਲਡਿੰਗਾਂ ਢੱਠੀਆਂ ਆ, ਕੁੱਤੇ ਬੈਠੇ ਆ ਅੰਦਰ, ਪਾਣੀ ਜਮ੍ਹਾਂ ਹੈਗਾ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ, ਹੁਣ ਹਾਈ ਕੋਰਟ ਨੇ ਬਹੁਤ ਸਖਤ ਟਿੱਪਣੀ ਕੀਤੀ ਆ ਭਈ ਕੇਜਰੀਵਾਲ ਨੂੰ ਤਾਂ ਕਹਿੰਦੇ ਆ ਵੀ ਜੇਲ੍ਹ ਚੋਂ ਮੈਂ ਸਰਕਾਰ ਚਲਾਉਂਗਾ। ਜੇ ਉਹ ਸਰਕਾਰ, ਉਹਨੂੰ ਮਤਲਬ ਆਪਣੇ ਨਿੱਜੀ ਹਿੱਤ ਨਾਲੋਂ ਇੱਕ ਪਬਲਿਕ ਦਾ ਹਿੱਤ ਜਾਂ ਜਨਤਾ ਦਾ ਹਿੱਤ ਤੋਂ ਉੱਪਰ ਨਿੱਜੀ ਹਿੱਤ ਪਿਆਰਾ ਆ। ਜਦੋਂ ਕਹਿੰਦਾ ਮੈਂ ਜੇਲ੍ਹ 'ਚ ਸਰਕਾਰ ਬਣਾਉਂਗਾ, ਫਿਰ ਬਾਕੀ ਕੰਮ ਕਿਉਂ ਨਹੀਂ ਹੋ ਰਹੇ? ਸੋ ਇਹਦਾ ਮਤਲਬ ਇਹ ਆ ਕਿ ਉਹਨੂੰ ਨਿੱਜੀ ਹਿੱਤ ਪਿਆਰਾ। ਔਰ ਤੁਹਾਨੂੰ ਯਾਦ ਹੋਣਾ, ਉਹ ਅੱਜ ਕੱਲ੍ਹ ਵੀ ਬੜੀ ਵਾਇਰਲ ਹੁੰਦੀ ਹੈ ਵੀ मैं मुख्यमंत्री की कुर्सी को जूते की नोक पे रखता हूँ। ਇਹ ਕੇਜਰੀਵਾਲ ਨੇ ਕਿਹਾ, ਤੁਸੀਂ ਸਭ ਨੇ ਸੁਣਿਆ ਹੋਣਾ। ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਪਾਰਟੀ ਢੋਂਗੀ ਆ, ਹੋਕਸੀ ਆ ਇਹ ਪਾਰਟੀ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਔਰ ਅੱਜ ਦੀਆਂ ਹਾਈ ਕੋਰਟ ਦੀਆਂ ਟਿੱਪਣੀਆਂ ਨੇ ਕਿ ਕੇਜਰੀਵਾਲ ਨੂੰ ਦੇਸ਼ ਦੇ ਇੰਟਰਸਟ ਨਾਲੋਂ, ਦੇਸ਼ ਦੇ ਹ- ਹਿੱਤਾਂ ਨਾਲੋਂ, ਬੱਚਿਆਂ ਦੇ ਹਿੱਤਾਂ ਨਾਲੋਂ ਆਪਣੀ ਕੁਰਸੀ ਪਿਆਰੀ ਆ। ਇਹ ਟੋਲਰੇਬਲ ਨਹੀਂ ਹੈ, ਇਹ ਸਹਿਣਯੋਗ ਨਹੀਂ ਹੈ। ਸੋ ਇਸ ਤਰ੍ਹਾਂ ਦੇ ਸਿਚੁਏਸ਼ਨ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਪੋਲ ਖੁੱਲ੍ਹ ਚੁੱਕਾ ਹੈ। ਇਹਨਾਂ ਦੀ ਦੇਸ਼ ਸੇਵਾ ਦਾ, ਇਹ ਕਹਿੰਦੇ ਸੀ ਕਿ ਅਸੀਂ ਭ੍ਰਸ਼ਟਾਚਾਰ ਅ, ਨਹੀਂ ਕਰਾਂਗੇ, ਅਸੀਂ ਇੱਕ ਉਹ ਅੰਦੋਲਨ, ਉਸ ਅੰਦੋਲਨ ਚੋਂ ਉਪਜੀ ਪਾਰਟੀ ਆ ਜਿਹੜੀ ਭ੍ਰਸ਼ਟਾਚਾਰ ਦੇ ਖਿਲਾਫ ਖੜੀ ਹੋਈ ਹਿੰਦੁਸਤਾਨ 'ਚ, ਜਿਹੜਾ ਕਾਂਗਰਸ ਦਾ ਉਸਲੇ ਭ੍ਰਸ਼ਟਾਚਾਰ ਸੀ, ਉਹਦੇ ਚੋਂ ਨਹੀਂ ਖੜੀ ਹੋਈ। ਔਰ ਅੱਜ ਇਹ ਪਾਰਟੀ ਨੱਕੋ ਨੱਕ ਗਲੇ ਤੱਕ ਭ੍ਰਸ਼ਟਾਚਾਰ 'ਚ ਡੁੱਬੀ ਨਜ਼ਰ ਆਉਂਦੀ ਆ। ਐਕਸਾਈਜ਼ ਘੁਟਾਲਾ ਤੁਸੀਂ ਦੇਖ ਲਿਆ, ਇਹਦੇ 'ਚ ਬਹੁਤ ਸਾਰੇ ਇਹਨਾਂ ਦੇ ਮੰਤਰੀ ਇਨਵੋਲਵਡ ਆ, ਕੇਜਰੀਵਾਲ ਆਪ ਇਨਵੋਲਵਡ ਆ ਔਰ ਇਹਨਾਂ ਦੇ ਗੁਰਗੇ ਬਹੁਤ ਸਾਰੇ ਇਨਵੋਲਵਡ ਆ। ਉਹਨਾਂ ਨੂੰ ਜ਼ਮਾਨਤਾਂ ਨਹੀਂ ਹੋ ਰਹੀਆਂ, ਬਾਰ-ਬਾਰ ਉਹ ਜ਼ਮਾਨਤਾਂ ਪਾ ਰਹੇ ਹੈਗੇ ਆ। ਔਰ ਅੱਗੇ ਵਾਟਰ ਸਪਲਾਈ ਘੁਟਾਲਾ ਵੀ ਚੱਲ ਰਿਹਾ, ਹੋਰ ਵੀ ਜਿਹੜੇ ਇਹਨਾਂ ਦੇ ਕੰਮ ਕਾਰ ਆ, ਹਰ ਇੱਕ ਤੇ ਘੁਟਾਲੇ ਦੀ ਜਿਹੜੀ ਉਹ ਉਹ ਬੂ ਆ ਰਹੀ ਆ ਔਰ ਉਹਨਾਂ ਦੀਆਂ ਇਨਕੁਆਇਰੀਆਂ ਸ਼ੁਰੂ ਆ। ਸੋ ਆਮ ਆਦਮੀ ਪਾਰਟੀ ਪੰਜਾਬ 'ਚ ਕਲੇਮ ਕਰਦੀ ਹੈ ਕਿ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਤੇ ਇਦਾਂ ਦੀਆਂ ਟਿੱਪਣੀਆਂ ਜਿਹੜੀਆਂ ਆਈਆਂ ਹੈਗੀਆਂ, ਔਰ ਪੰਜਾਬ 'ਚ ਜੋ ਉਹਨਾਂ ਦੀ ਕਾਰਗੁਜ਼ਾਰੀ ਆ, ਇਹ ਤੋਂ ਵੀ ਭੈੜੀ ਆ। ਇੱਥੇ ਸਾਡੀਆਂ ਭੈਣਾਂ ਨੂੰ ਇਹਨਾਂ ਨੇ ਗੁੰਮਰਾਹ ਕਰਕੇ, ਮਾਤਾਵਾਂ ਨੂੰ ਬਈ ਅਠਾਰਾਂ ਸਾਲ ਤੋਂ ਉੱਪਰ ਹਰ ਲੜਕੀ ਨੂੰ ਅਸੀਂ ਇੱਕ ਹਜ਼ਾਰ ਰੁਪਈਆ, ਜਿੱਦਣ ਸਰਕਾਰ ਬਣੀ ਉਦਣ ਹੀ ਹਰੇ ਪੈਨ ਅਸੀਂ ਫੈਸਲਾ ਕਰਾਂਗੇ। ਅੱਜ ਢਾਈ ਸਾਲ ਹੋ ਗਏ ਆ।
ਸਰ, ਹਾਈ ਕੋਰਟ ਦਾ ਕੀ ਹੈ?
High court.